ਬਾਈ ਉਹੀ ਗੱਲਾਂ ਤੁਹਾਡੀਆਂ ਯਾਰ।
ਆ ਬੰਦਾ ਇਹਦਾ ਮੂੰਹ ਤੇ
ਕੀ ਗੱਲ ਹੋਈ ਵੀਰੇ?
ਉਹ ਯਾਰ ਬਾਈ ਮੇਰੀ ਗੱਲ ਸੁਣ ਇੱਕ ਮਿੰਟ ਯਾਰ, ਮੈਂ ਤੇ ਫਿਰ ਯਾਰ ਤੁਸੀਂ ਉਹੀ ਗੱਲ ਕਰ
ਕੀ ਗੱਲ ਹੋ ਗਈ? ਤੂੰ ਤਾਂ ਰੂਹ ਮਾਰਦਾ ਸੀ, ਐਂਬੂਲੈਂਸ ਮੰਗਾਈ ਆ ਸੀ ਸਾਡਾ ਬੰਦਾ। ਤੂੰ ਕੀ ਬਣਾਉਣਾ?
ਹੈਲੋ, ਕਿਹੜਾ
ਯਾਰ ਬਾਈ।
ਇਹਦਾ ਮੂੰਹ ਦੇ ਵਿੱਚ, ਇਹਦਾ ਮੂੰਹ ਦੇ ਆਹੀ ਆ ਬਾਈ, ਆ ਮੂੰਹ ਦੇ ਇਹਦੇ ਵਿੱਚ।
ਓਏ, ਕਿਹੜਾ? ਹੈਲੋ ਹੈਲੋ, ਆ ਕੌਣ ਆ ਤੂੰ? ਹਾਂ,
ਉਹ ਯਾਰ ਬਾਈ ਆਹ ਦੇ ਆ ਕੀਤਾ ਯਾਰ।
ਇਹ ਫੁੱਦੂ ਬਣਾਉਂਦਾ ਸੀ।
ਉਹ ਯਾਰ ਰੁਕ ਤਾਂ ਜਾ ਯਾਰ ਬਾਈ, ਇੱਕ ਮਿੰਟ ਯਾਰ।
ਨਹੀਂ ਨਹੀਂ, 2 ਮਿੰਟ ਰੁਕ, 2 ਮਿੰਟ।
ਤੂੰ ਗੱਲ ਕੀ ਹੈ ਨਾ ਜੀ?
ਕਿਹਨੇ ਮਾਰਿਆ ਵਾ?
ਮੈਂ ਤੂੰ ਮਾਰਿਆ ਸਾਡੇ ਥੱਪੜ, ਮੇਰੇ ਮਾਰਿਆ।
ਮੈਂ ਕਿਹੜਾ ਮਾਰਿਆ ਯਾਰ?
ਯਾਰ ਮਾਰਿਆ, ਮਾਰੇਗਾ ਨਹੀਂ ਤੂੰ।
ਮੇਰੀ ਗੱਲ ਤਾਂ ਸੁਣ ਲਓ ਬਾਈ ਯਾਰ, ਗੱਲ ਤਾਂ ਸੁਣ ਲਓ।
ਤੂੰ ਮੇਰੀ ਗੱਲ ਸੁਣ।
ਆਰਮੀ ਆ ਇਹ, ਆਰਮੀ ਚ।
ਹੈਲੋ, ਤੈਨੂੰ ਪਤਾ ਇਹ ਕੌਣ ਆ ਬੰਦਾ? ਤੈਨੂੰ ਪਤਾ
ਮੈਂ ਆਰਮੀ ਚ ਆ,
ਉਹ ਯਾਰ ਬਾਈ
ਬੰਦਾ ਕੌਣ ਆ? ਤੇਰਾ ਨਾਮ ਕੀ ਹੈ?
ਮੇਰੇ ਥੱਪੜ ਮਾਰਿਆ। ਆ ਦੇਖ I card,
ਨਾਮ ਕੀ ਹੈ ਤੇਰਾ?
ਮੇਰੀ ਯਾਰ ਗੱਲ ਤਾਂ ਸੁਣ ਲਓ, ਮੇਰੀ ਗੱਲ ਇੱਕ ਮਿੰਟ,
ਤੇਰਾ ਨਾਮ ਕੀ ਆ? ਨਾਮ, ਪਹਿਲਾਂ ਨਾਮ,
ਆ ਦੇਖ I card ਮੇਰੇ, ਆਰਮੀ ਆ ਮੈਂ।
ਮੇਰੀ ਗੱਲ ਸੁਣ ਯਾਰ, ਮੇਰੀ ਗੱਲ ਤਾਂ ਸੁਣ ਲਓ, ਮੈਨੂੰ ਬੋਲਣ ਦਾ ਦੋ ਯਾਰ।
ਨਾਮ ਦੱਸ ਕੀ ਹੈ ਤੇਰਾ ਨਾਮ? ਹਾਂ ਬੋਲ, ਤੈਨੂੰ ਕਹਿੰਦੇ ਬੋਲ।
ਆ ਛੱਡ ਯਾਰ, ਇੱਕ ਮਿੰਟ ਛੱਡ ਬਾਈ।
ਹਾਂ ਬੋਲ,
ਨਹੀਂ, ਮੈਂ ਨਹੀਂ ਛੱਡਣਾ।
ਓ ਯਾਰ ਗੱਲ ਤਾਂ
ਨਾਮ ਦੱਸ ਕੀ ਹੈ ਤੇਰਾ?
ਕੀ ਗੱਲ ਭਾਜੀ? ਇੱਕ ਮਿੰਟ ਭਾਜੀ,
ਨਹੀਂ ਤੂੰ ਇੱਕ ਮਿੰਟ ਰੁਕ ਵੀਰੇ, 2 ਮਿੰਟ ਚੁੱਪ ਵੀਰੇ, 2
ਜੱਸ ਨਾਮ ਆ ਯਾਰ, ਇੱਕ ਮਿੰਟ ਮੇਰੀ ਗੱਲ ਸੁਣ,
ਤੂੰ ਉੱਥੇ ਕੀ ਕਰਦਾ ਸੀ?
ਮਿੰਟ ਚੁੱਪ।
ਮੇਰੀ ਗੱਲ ਤਾਂ ਸੁਣ ਲੈ ਹੁਣ।
ਹਾਂ ਦੱਸ ਕੀ ਹੋਇਆ, ਬੋਲ
ਆ ਛੱਡੇਗਾ?
ਨਹੀਂ, ਤੂੰ ਉੱਥੇ ਕੀ ਕਰਦਾ ਜਦੋਂ ਮੈਂ ਕਹਿੰਦਾ ਸੀ?
ਇੱਕ ਮਿੰਟ ਛੱਡ, ਮੇਰੀ ਗੱਲ ਤਾਂ ਸੁਣ ਯਾਰ।
ਨਹੀਂ, ਤੂੰ ਰੋਜ਼ ਆ ਮਾਰਦਾ ਸੀ
ਵੀਰੇ, 2 ਮਿੰਟ।
ਓ ਯਾਰ ਮੈਂ ਕਦੋਂ
ਉੱਥੇ। ਗਾਓ ਕੈਮਰੇ 'ਚ ਗੱਲ ਕਰੋ ਉੱਧਰ।
ਕੀ ਗੱਲ ਕੀ ਵੀਰੇ, ਕੀ ਗੱਲ ਹੋਈ ਆ?
ਓ ਯਾਰ
ਕੌਣ ਆ ਤੂੰ? ਕੌਣ ਆ ਤੂੰ? ਸਿਵਲ ਸਿਵਲ
ਕੈਮਰੇ 'ਚ ਬਾਈ ਇਹ ਗੱਲ
ਤੇਰੀ ਡਿਊਟੀ ਕੀ
ਲੁਧਿਆਣੇ ਖੜੇ ਆ ਅਸੀਂ। 2 ਮਿੰਟ
ਇੱਕ ਮਿੰਟ ਮੇਰੀ ਗੱਲ ਸੁਣ,
ਤੇਰੀ ਡਿਊਟੀ ਕੀ ਆ?
ਚੁੱਪ ਵੀਰੇ, 2 ਮਿੰਟ ਵੀਰੇ, 2 ਮਿੰਟ ਚੁੱਪ।
ਹਾਂ ਬਈ,
ਮੇਰੀ ਇੱਕ ਮਿੰਟ,
ਸਿਵਲ ਹਸਪੀਟਲ ਲੁਧਿਆਣੇ ਖੜੇ ਸੀ ਅਸੀਂ। ਆਹ ਬੰਦਾ ਕੋਈ ਆਇਆ ਐਮਰਜੈਂਸੀ ਦੇ ਬਾਹਰ ਤੇ ਇਹ ਬੰਦੇ ਨੇ ਆਹ ਬੰਦਿਆਂ ਦੇ ਤੇ ਆਹ ਬੰਦਿਆਂ
ਇਹ ਇਹਨੇ ਐਂਬੂਲੈਂਸ ਚਲਾ ਕੇ ਲੈਣੀ ਆ ਜੀ।
ਮੇਰੀ ਗੱਲ ਤਾਂ ਸੁਣ ਲਓ ਯਾਰ ਬਾਈ।
ਦੇ ਤੇ ਇਹਨਾਂ ਦੇ ਥੱਪੜ ਮਾਰਿਆ ਤੇ ਇਹ ਕੋਈ ਇੰਜੈਕਸ਼ਨ ਉਹ ਕਰ ਰਿਹਾ।
ਯਾਰ ਮੈਂ ਆਰਮੀ ਜਾਂ ਮੇਰੇ ਥੱਪੜ ਮਾਰੇ ਤੂੰ?
ਹਾਂ ਤੈਨੂੰ ਹਾਂ ਕੌਣ
ਮੈਂ ਕਿੱਥੇ ਮਾਰਿਆ ਯਾਰ ਬਾਈ,
ਮਾਰੇਗਾ ਨਹੀਂ
ਉਹ ਤੂੰ ਹੈ?
ਉਹੀ ਗੱਲਾਂ ਯਾਰ।
ਕੌਣ ਆ ਇਹ ਤਾਂ ਦੱਸ।
ਮੇਰੀ ਕੋਈ ਗੱਲ ਤਾਂ ਸੁਣੋ ਯਾਰ।
ਜ਼ਰੂਰਤ ਰੱਖੋ ਇਹ ਮਾਰਨੇ ਆ ਜਾਂ ਜ਼ਰੂਰਤ
ਹਾਂ ਦੱਸ।
ਬਾਈ, ਮੈਂ ਕਿੱਥੇ ਮਾਰਿਆ ਯਾਰ?
ਰੱਖੋ।
ਕੀ ਨਾਮ ਹੈ?
ਸਤਨਾਮ ਸਿੰਘ।
ਅੱਛਾ, ਕੀ ਹੋਇਆ ਕੀ ਅੱਜ?
ਸਰ, ਮੈਂ ਇੱਥੇ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਮੈਂ EMT ਬਤੌਰ ਡਿਊਟੀ ਕਰ ਰਿਹਾ ਸਿਵਲ ਹਸਪਤਾਲ ਲੁਧਿਆਣੇ। ਤਾਂ ਹੋਇਆ ਇਹ ਕਿ ਇਹਨਾਂ ਦਾ ਪੇਸ਼ੈਂਟ ਰੈਫਰ ਹੋਇਆ ਸੀ ਤਾਂ 32 ਸੈਕਟਰ ਚੰਡੀਗੜ੍ਹ। ਤਾਂ ਇਹ ਮੈਂ ਇਹਨਾਂ ਕੋਲ ਆਇਆ ਤਾਂ ਮੈਨੂੰ ਕਹਿੰਦੇ ਵੀ ਮੈਨੂੰ ਰੈਫਰ ਸਲਿੱਪ ਦਿੱਤੀ ਨਾ, ਮੇਰੇ ਕੋਲ ਮੌਜੂਦ ਰੈਫਰ ਸਲਿੱਪ। ਤਾਂ ਇਹਨਾਂ ਮੈਨੂੰ ਕਹਿੰਦੇ ਕਿ ਪੇਸ਼ੈਂਟ ਲੈ ਕੇ ਜਾਣਾ। ਮੈਨੂੰ ਪੇਸ਼ੈਂਟ ਦੀ ਕੰਡੀਸ਼ਨ ਵਿਖਾਈ, ਪੇਸ਼ੈਂਟ ਥੋੜ੍ਹਾ ਕ੍ਰਿਟੀਕਲ ਸੀਗਾ। ਤਾਂ ਇਹ ਇਹਨਾਂ ਨੂੰ ਮੈਨੂੰ ਕਹਿੰਦੇ ਕਿ ਸਾਡੀਆਂ ਰਿਪੋਰਟਾਂ ਹੋ ਰਹੀਆਂ ਨੇ ਕ੍ਰਿਸ਼ਨ ਲੈਬ ਵਿੱਚ, ਤਾਂ 20 ਤੋਂ 25 ਮਿੰਟ ਸਾਨੂੰ ਲੱਗਣਗੇ ਜੀ ਹੋਰ। ਤਾਂ ਨਾਲ ਦੇ ਖੜ੍ਹੇ ਮੇਰੇ ਪਾਇਲਟ ਨੇ ਕਿਹਾ ਵੀ ਜੇ ਰਸਤੇ 'ਚ ਕੋਈ ਮਤਲਬ ਮਿਸ ਹੈਪਨਿੰਗ ਹੁੰਦੀ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਜੇ, ਕਿਉਂਕਿ ਤੁਹਾਡਾ ਪੇਸ਼ੈਂਟ ਕਾਫੀ ਕ੍ਰਿਟੀਕਲ ਆ। ਤਾਂ ਉਹਨੂੰ ਕਹਿੰਦੇ ਹਾਂਜੀ ਨਹੀਂ ਤੂੰ ਕੌਣ ਹੁੰਦਾ ਵਿੱਚ? ਉਹ ਤਾਂ ਕਹਿੰਦੇ ਵੀ ਅਸੀਂ ਇਹਦੇ ਨਾਲ ਜਾਣਾ, ਮੈਨੂੰ ਇਕੱਲੇ ਨੂੰ ਸਮਝੇ ਕਿਤੇ ਇਹੀ ਮਤਲਬ ਐਂਬੂਲੈਂਸ ਦੇ ਚਾਲਕ ਵੀ ਨੇ ਅਤੇ ਔਰ ਸਟਾਫ ਵੀ ਸੀ। ਤਾਂ ਉਹ ਕਹਿੰਦੇ ਕਿ ਇਹਨੂੰ ਕਹਿੰਦੇ ਤੂੰ ਕੌਣ ਹੁੰਦਾ ਸਾਨੂੰ ਇੱਦਾਂ ਕਹਿਣ ਵਾਲਾ, ਤੂੰ ਫੁੱਦੂ ਬੰਦਾ। ਉਹਨਾਂ ਸਾਰਿਆਂ ਨੇ ਡਰਿੰਕ ਕੀਤੀ ਹੋਈ ਹੈ ਅਤੇ ਇਹਦੇ ਨਾਲ ਉੱਥੋਂ ਹੀ ਉਹ ਗੱਲ ਤੋਂ ਅੱਗੇ ਹੱਥੋਂ ਪਾਈ ਸ਼ੁਰੂ ਹੋ ਗਈ। ਇਹਦੇ ਸਾਡਾ ਸਰਕਾਰੀ ਫੋਨ ਉਹਨਾਂ ਖੋਹ ਕੇ ਤਾਂ ਆਪਣੇ ਦੂਸਰੇ ਆਪਣੇ ਪਾਸ ਰੱਖ ਲਿਆ। ਉਸ ਤੋਂ ਬਾਅਦ ਮਸਾਂ ਸਾਡੇ ਇੱਕ ਸਟਾਫ ਨੇ ਉਹਨਾਂ ਕੋਲੋਂ।
ਬਹਿਸਬਾਜ਼ੀ ਕਿੱਥੇ ਹੋਈ ਤੁਹਾਡੇ ਨਾਲ?
ਬਹਿਸਬਾਜ਼ੀ ਆ ਮੇਨ ਐਮਰਜੈਂਸੀ ਦੇ ਸਾਹਮਣੇ।
ਇੱਥੇ ਕੈਮਰੇ ਵਗੈਰਾ ਲੱਗੇ ਨੇ?
ਜੀ ਸਰ।
ਠੀਕ ਹੈ, ਤੇ ਹੁਣ ਕੀ ਮਤਲਬ ਆਪਣੇ ਜਿਹੜੇ ਤੁਹਾਡੇ ਸੀਨੀਅਰ ਆ ਉਹਨਾਂ ਨੂੰ ਦੱਸਤਾ ਘਟਨਾ ਬਾਰੇ?
ਜੀ ਸਰ। ਜੀ ਜੀ।
ਠੀਕ ਹੈ, ਹੁਣ ਕੀ ਅੱਗੋਂ ਦੀ ਮੰਗ ਕੀ ਹੈ ਅੱਗੇ?
ਅੱਗੋਂ ਦੀ ਮੰਗ ਹੈ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਉੱਥੋਂ ਦੂਰ ਦੂਰ ਤੋਂ ਡਿਊਟੀਆਂ ਕਰਕੇ ਆਉਂਦੇ ਹਾਂ, ਘਰੋਂ ਛੱਡ ਕੇ ਡਿਊਟੀਆਂ ਕਰਨ ਇੱਥੇ ਆਉਂਦੇ ਹਾਂ। ਅਤੇ ਜੇ ਇੱਦਾਂ ਮਤਲਬ ਸਟਾਫ 'ਤੇ ਹੱਥੋਂ ਪਾਈ ਹੁੰਦੀ ਰਹੀ ਤਾਂ ਫਿਰ ਸਟਾਫ ਸੇਫ ਨਹੀਂ ਹੈ, ਹੈਲਥ ਡਿਪਾਰਟਮੈਂਟ ਦਾ ਤਾਂ ਰੱਖਣੇ ਚਾਹੀਦੇ ਨੇ। ਸਾਰਾ ਸਿਵਲ ਹਸਪੀਟਲ ਦੇ ਅੰਦਰ ਹੋਈ ਹੈ, ਪਰ ਨਾਲ ਪਿੱਛੇ ਜਿੱਧਰ ਸਾਡਾ ਰੂਮ ਹੈ ਉਧਰ ਇੱਕ ਵੇਰਕਾ ਦਾ ਬੂਥ ਹੈ। ਮਤਲਬ ਜਿੱਦਾਂ ਮੁੰਡੇ ਨਾਲ ਹੱਥੋਂ ਪਾਈ ਕਰਨ ਲੱਗੇ ਤਾਂ ਮੁੰਡਾ ਉਧਰ ਨੂੰ ਆਪਣੇ ਰੂਮ ਵੱਲ ਨੂੰ ਦੌੜਨ ਲੱਗਾ, ਤਾਂ ਪਿੱਛੋਂ ਜਾ ਕੇ ਇਹਨਾਂ ਉਹਦੇ ਫੜ ਲਿਆ ਅਤੇ ਉੱਥੇ ਜਾ ਕੇ ਉਹਦੇ ਕੱਪੜੇ ਫਾੜੇ ਔਰ ਉਹਨੂੰ ਕਾਫੀ ਕੁੱਟਿਆ ਮਾਰਿਆ।
ਤੇ ਜਿਹੜੀ ਤੁਸੀਂ ਮਾਰਕੀਟ ਦੇ ਆਰੋਪ ਲਾ ਰਹੇ ਹੋ ਉਹਨਾਂ ਤੇ, ਉਹਦੀ ਕੋਈ ਵੀਡੀਓ ਵਗੈਰਾ ਵੀ ਹੈਗੀ?
ਉਹਦੀ ਸਾਰਾ ਇੱਥੇ ਪ੍ਰੈਸ ਰਿਪੋਰਟਰ ਹਾਜ਼ਰ ਸੀ, ਉਹਨਾਂ ਮਤਲਬ ਕਿ ਕੁਛ ਕੈਪਚਰ ਕੀਤਾ ਹੈ, ਤਾਂ ਜੋ ਵੀ ਹੋਇਆ ਆਪਣੇ ਮੀਡੀਆ ਤੋਂ ਮਿਲ ਜਾਏਗਾ। ਤਾਂ ਬਾਕੀ ਜੋ ਅੱਗੇ ਕਾਰਵਾਈ ਹੋਈ ਉਹ ਪ੍ਰੈਸ ਰਿਪੋਰਟਰਾਂ ਦੱਸਣਗੇ।
ਰਿੰਪਲਦੀਪ ਸਿੰਘ।
ਤੇ ਕੀ ਕਰਦੇ ਹੋ?
ਮੈਂ ਐਜ਼ ਅ ਪਾਇਲਟ ਡਿਊਟੀ ਕਰਦਾ 108 ਐਂਬੂਲੈਂਸ ਦੇ ਉੱਤੇ।
ਅੱਛਾ, ਅੱਜ ਸਿਵਲ ਹਸਪਤਾਲ ਹੰਗਾਮਾ ਹੋਇਆ, ਕੀ ਮਾਮਲਾ ਕੀ ਸੀਗਾ?
ਇਹ ਸਰ ਉਹਨਾਂ ਦਾ ਨਾ ਪੇਸ਼ੈਂਟ ਹੋਇਆ ਸੀਗਾ ਪੀਜੀਆਈ ਦਾ ਰੈਫਰ ਜੀ, ਅਤੇ ਅਸੀਂ ਇੱਥੇ ਆਏ ਅਤੇ ਉਹ ਕਹਿ ਰਹੇ ਪੀਜੀਆਈ ਦਾ, ਉਹ
ਅੱਛਾ,
32 ਦਾ ਹੈ।
32 ਦਾ ਸੀ, ਉਹ ਕਹਿ ਰਹੇ ਨੇ ਵੀ ਅਸੀਂ 20-25 ਮਿੰਟ ਸਾਨੂੰ ਹੋਰ ਵੇਟ ਲੱਗਣੀ ਆ, ਵੀ ਤੁਸੀਂ ਵੇਟ ਕਰੋ 20-25 ਮਿੰਟ ਰਿਪੋਰਟਾਂ ਨੂੰ ਲੱਗਣਾ ਕ੍ਰਿਸ਼ਨਾ ਲੈਬ ਦੇ ਵਿੱਚੋਂ।
ਕਿਹਨਾਂ ਨੇ ਕਹੀ ਇਹ ਗੱਲ?
ਪੇਸ਼ੈਂਟ ਨੇ ਜਿਹੜੇ ਉਹਨਾਂ ਦੇ ਅਟੈਂਡੈਂਟ ਜਿਹੜੇ ਉਹਨਾਂ ਦੇ
ਅਟੈਂਡੈਂਟ ਨੇ
ਅਟੈਂਡੈਂਟ, ਠੀਕ ਹੈ।
ਨਾਲ ਸੀਗੇ, ਅਤੇ ਉਹ ਰਿਪੋਰਟਾਂ ਤਾਂ ਜੀ WhatsApp 'ਤੇ ਵੀ ਆ ਜਾਂਦੀਆਂ ਨੇ। ਮੈਂ ਕਿਹਾ ਵੀ 20-25 ਮਿੰਟ ਵੀ ਜੇ ਪੇਸ਼ੈਂਟ ਨੂੰ ਕੁਛ ਵੀ ਹੋ ਗਿਆ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਫਿਰ 20-25 ਮਿੰਟ ਜੇ ਤੁਸੀਂ ਇੱਥੇ ਲਾ ਰਹੇ ਹੋ, ਉਨੇ ਦੇ ਵਿੱਚ ਤਾਂ ਅਸੀਂ ਅੱਧਾ ਲੁਧਿਆਣਾ ਬਾਹਰ ਕ੍ਰੋਸ ਕਰ ਜਾਂਗੇ ਸਾਰਾ ਦਾ ਸਾਰਾ। ਇੰਨੀ ਗੱਲ ਤੋਂ ਬਹਿਸਣ ਲੱਗ ਗਏ, ਗਾਲਾਂ ਕੱਢਣ ਲੱਗ ਗਏ, ਕਹਿੰਦੇ ਤੂੰ ਫੁੱਦੂ ਆ। ਮੈਂ ਜੀ ਮੈਂ ਕੀ ਕੀਤਾ, ਮੈਨੂੰ ਦੱਸੋ ਤੁਸੀਂ, ਮੈਂ ਗਲਤੀ ਕੀ ਹੈ, ਮੈਂ ਇਹਦੇ ਵਿੱਚ ਕੀ ਗੱਲ ਕਰਤੀ? ਗਾਲਾਂ ਕੱਢਣ ਲੱਗ ਗਏ ਅਤੇ ਬਾਅਦ ਵਿੱਚ ਇੰਨੇ ਨਾਲ ਬਹਿਸਣ ਲੱਗ ਗਏ। ਅਤੇ ਮੈਂ ਕਿਹਾ ਵੀ ਸਰ ਮੈਨੂੰ ਗਲਤੀ ਤਾਂ ਦੱਸ ਦਿਓ, ਮੇਰੀ ਗਲਤੀ ਹੈ ਕੀ ਆ? ਮੈਨੂੰ ਕਹਿੰਦੇ ਤੂੰ ਇੱਦਾਂ ਕਿੱਦਾਂ ਨਹੀਂ, ਕਹਿੰਦਾ ਤੂੰ ਲੈ ਕੇ ਜਾਂਦਾ, ਤੂੰ ਤਾਂ ਕਹਿੰਦਾ ਸਰ ਤੂੰ ਹੈ ਕੌਣ, ਕਹਿੰਦਾ ਤੈਨੂੰ ਲੈ ਕੇ ਨਹੀਂ ਜਾਣਾ ਹੈਗਾ, ਇਹਦੇ ਨਾਲ ਜਾਵਾਂ, ਕਹਿੰਦੇ ਅਸੀਂ ਤੇਰੇ ਨਾਲ ਜਾਣਾ ਹੀ ਨਹੀਂ ਹੈਗਾ, ਤੂੰ ਕੌਣ ਹੁੰਦਾ ਵਾ ਕਹਿੰਦਾ ਵਿੱਚ ਬੋਲਣ ਵਾਲਾ।
ਕੋਈ ਡਰਿੰਕ ਵਗੈਰਾ ਕੀਤੀ ਸੀ ਉਹਨਾਂ ਨੇ?
ਡਰਿੰਕ ਸਾਰਿਆਂ ਦੀ ਡਰਿੰਕ ਕੀਤੀ ਹੋਈ ਸੀ, 4-5 ਜਣੇ ਸੀ, ਸਾਰਿਆਂ ਦੀ ਡਰਿੰਕ ਕੀਤੀ ਹੋਈ ਸੀਗੀ। ਬਾਅਦ 'ਚੋਂ ਮੈਨੂੰ ਕੜੇ ਤੋਂ ਫੜ ਲਿਆ ਜੀ ਉਹਨਾਂ ਨੇ, ਫੇਰ ਆਪਦੇ ਫੋਨ ਕੱਢ ਕੇ ਮੇਰੇ ਵੱਲ ਨੂੰ ਕਰਕੇ ਵੀਡੀਓ ਬਣਾਉਣ ਲੱਗ ਗਏ। ਕਹਿੰਦੇ ਤੂੰ ਸਾਡੇ ਥੱਪੜ ਮਾਰਿਆ, ਤੂੰ ਸਾਨੂੰ ਗਾਲਾਂ ਕੱਢੀਆਂ ਹੌਸਪੀਟਲ ਦੇ ਅੰਦਰ ਵੜ ਕੇ। ਮੈਂ ਕਿਹਾ ਜੀ ਸਾਰੇ ਹੌਸਪੀਟਲ ਦੇ ਕੈਮਰੇ ਲੱਗੇ ਨੇ, ਤੁਸੀਂ ਮੈਨੂੰ ਚੈੱਕ ਕਰਾ ਦਿਓ, ਜੇ ਮੈਂ ਕਿਸੇ ਨੂੰ ਗਲਤ ਵਰਡ ਬੋਲਿਆ ਹੋਵੇ ਜਾਂ ਮੈਂ ਕਿਸੇ ਨਾਲ ਕੁਛ ਵੀ ਬਹਿਸਿਆ ਵੀ ਹੋਵਾਂ, ਮੈਂ ਕਿਹਾ ਫੇਰ ਮੇਰੇ ਨਾਲ ਗੱਲ ਕਰਿਓ। ਉਹ ਕਹਿੰਦੇ ਨਹੀਂ ਜੀ ਤੂੰ ਮਾਰਿਆ ਸਾਡੇ ਥੱਪੜ ਮਾਰਿਆ ਤੂੰ, ਤੇ ਮੈਂ ਪਤਾ ਨਹੀਂ, ਕਹਿੰਦੇ ਮੈਂ ਇੱਕ ਕਹਿੰਦਾ ਮੈਂ ਫੌਜ ਦੇ ਵਿੱਚ ਹਾਂ, ਤੂੰ ਮੇਰੇ ਥੱਪੜ ਕਿਵੇਂ ਮਾਰਿਆ?
ਤੁਹਾਡੇ ਨਾਲ ਮਾਰਕੁੱਟ ਵੀ ਹੋਈ ਹੈ?
ਮੈਂ ਮਾਰੇ ਮਾਰ ਕੁੱਟ ਵੀ ਹੋਈ ਆ ਜੀ,
ਅੱਛਾ ਜੀ। ਠੀਕ ਹੈ।
ਕੱਪੜੇ ਵਗੈਰਾ ਪਾੜੇ ਗਏ ਆ ਜੀ ਮੇਰੇ, ਉਹਨਾਂ ਨੇ ਵਰਦੀ ਪਾੜਤੀ ਜੀ ਉਹਨਾਂ ਨੇ ਮੇਰੀ। ਮੈਨੂੰ ਕੜੇ ਤੋਂ ਫੜਿਆ ਸੀ, ਮੈਨੂੰ ਜਬ ਪੂਰਾ ਜ਼ੋਰ ਦੀ ਫੜਿਆ ਹੋਇਆ ਸੀਗਾ ਜੀ। ਕੜੇ ਫੋਨ ਵੀ ਖੋਲਿਆ ਸੀਗਾ, ਜਿਹੜਾ ਸਾਡਾ
ਫੋਨ ਵੀ ਖੋਇਆ ਤੁਹਾਡਾ?
ਸਰਕਾਰੀ ਗੱਡੀ ਦਾ ਫੋਨ ਜਿਹੜਾ।
ਸਰਕਾਰੀ ਫੋਨ ਆ ਜੀ, ਉਹਦੇ ਉੱਤੇ ਗੱਲ ਹੋ ਰਹੀ ਸੀ।
ਤੁਸੀਂ ਉਸ ਸਮੇਂ ਡਿਊਟੀ ਤੇ ਸੀਗੇ ਜਦੋਂ ਸਾਰਾ ਕੁਝ ਹੋਇਆ?
ਹਾਂਜੀ
ਤੇ ਕੀ ਕਹਿੰਦੇ ਹੁਣ ਤੁਹਾਨੂੰ ਮਾਰਕੁੱਟ ਜ਼ਿਆਦਾ ਹੋਈ ਹੈ?
ਹਾਂਜੀ,
ਕਿੰਨੇ ਜਾਣੇ ਸੀ ਜਿਨ੍ਹਾਂ ਨਾਲ ਹੋਈ ਹੈ ਮਾਰਕੁੱਟ?
5 ਜਾਣੇ ਨੇ ਜੀ ਉਹ, ਮੈਂ ਇਕੱਲਾ ਹੀ ਸੀਗਾ ਜੀ।
ਨਹੀਂ, ਤੁਸੀਂ ਕਿੰਨੇ ਜਾਣੇ? ਅੱਛਾ, ਇਕੱਲੇ ਹੀ ਸੀਗੇ।
ਹਾਂਜੀ,
ਤੇ ਹੁਣ ਕੀ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ?
ਮੈਂ ਜੀ ਇਹੀ ਕਹਿੰਦਾ ਵੀ ਮੈਨੂੰ ਇਨਸਾਫ ਮਿਲੇ ਜੀ। ਕੱਲ੍ਹ ਨੂੰ ਐਵੇਂ ਉਹਨਾਂ ਕੋਲੇ ਵੀਡੀਓ ਉਹਨਾਂ ਨੇ ਆਪਦੇ ਹਿਸਾਬ ਨਾਲ ਬਣਾਈ ਹੋਈ ਆ, ਵੀ ਉਹ ਕੁਛ ਗਲਤ ਬਣਾ ਕੇ ਅੱਗੇ ਭੇਜ ਦੇਣ ਅਤੇ ਮੈਂ ਬੇਫਾਲਤੂ 'ਚ ਮੈਂ ਬਦਨਾਮ ਹੋ ਜਾਂਦੀ, ਉਹਦੇ ਨਾਲ ਚੰਗਾ ਵੀ ਜੋ ਸੱਚ ਆ ਸਭ ਨੂੰ ਇਹ ਪਤਾ ਲੱਗ ਜੇ ਜੀ।
ਨਾਮ ਜੀ ਪਵਨਜੋਤ ਸਿੰਘ ਹੈ ਜੀ, ਮੈਂ ਮੌਜੂਦਾ ਐਂਬੂਲੈਂਸ 108 ਸੀਨੀਅਰ ਅਧਿਕਾਰੀ ਹਾਂ ਲੁਧਿਆਣਾ ਸਾਰਾ ਕਲਸਟਰ ਲੀਡਰ।
ਅੱਛਾ, ਐਜ਼ ਏ ਅੱਛਾ, ਤੇ ਅੱਜ ਹੁਣ ਤੁਸੀਂ ਮੌਕੇ 'ਤੇ ਪਹੁੰਚੇ ਹੋ, ਕੀ ਹੋਇਆ ਕੀ ਹੈ?
ਮੈਨੂੰ ਮੁੰਡਿਆਂ ਦੀ ਕਾਲ ਆਈ ਸੀ ਕਿ ਐਂ ਕਰਕੇ ਜੀ ਇੱਥੇ ਲੜਾਈ ਝਗੜਾ ਚੱਲਦਾ ਪਿਆ ਵਾ, ਅਤੇ ਮੈਂ ਮੌਕੇ 'ਤੇ ਪਹੁੰਚ ਕੇ ਦੇਖਿਆ ਇੱਥੇ ਜਿਹੜਾ ਪਾਇਲਟ ਮੁੰਡਾ ਮੌਜੂਦ ਸੀਗਾ ਰਿੰਪਲਦੀਪ ਸਿੰਘ, ਅਤੇ ਉਹਦੇ ਨਾਲ ਹੱਥੋਂ ਪਾਈ ਕਰ ਰਹੇ ਸੀ ਉਹ ਵੇਰਕਾ ਮਿਲਕ ਪਲਾਂਟ ਦੇ ਬੂਥ ਕੋਲੇ।
ਠੀਕ ਹੈ।
ਤੇ ਉਸ ਤੋਂ ਬਾਅਦ ਇੱਥੇ ਐਮਰਜੈਂਸੀ ਬਾਹਰ ਵੀ ਆ ਕੇ ਇਹਨਾਂ ਨੇ ਬੜਾ ਹੰਗਾਮਾ ਕੀਤਾ ਤੇ ਹੱਥੋਂ ਪਾਈ ਵੀ ਪਹਿਲਾਂ ਵੀ ਬੜੀ ਕੀਤੀ, ਉਹਦੇ ਕੱਪੜੇ ਵੀ ਪਾੜੇ ਗਏ ਮੁੰਡੇ ਦੇ। ਤੇ ਇੱਥੇ ਆ ਕੇ ਵੀ ਤੁਹਾਡੇ ਨਿਊਜ਼ ਰਿਪੋਰਟਰਾਂ ਨਾਲ ਵੀ ਇੱਥੇ ਵੀ ਬੜਾ ਉਹਨਾਂ ਨੇ ਮਿਸਬੀਹੇਵ ਕੀਤਾ, ਬੜੇ ਗਲਤ ਸ਼ਬਦਾਵਲੀ ਵੀ ਵਰਤੀ, ਗਾਲਾਂ ਵੀ ਬਹੁਤ ਕੱਢ ਰਹੇ ਸੀ ਉਹ। ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਵੱਲੋਂ ਮੌਕੇ ਦੇ ਜਿਹੜੇ ਮੁੰਡੇ ਸੀਗੇ, ਦੋਨਾਂ ਵੱਲੋਂ ਲਿਖੇ ਗਏ ਆ ਲੈਟਰ, ਠੀਕ ਹੈ ਜੀ। ਹੁਣ ਅਸੀਂ ਪਹਿਲਾਂ ਜਾ ਕੇ ਇੱਥੇ ਇਹਨਾਂ ਦੇ ਟੈਸਟ ਕਰਾਵਾਂਗੇ, ਐਮਐਲਆਰ ਕਟਾਵਾਂਗੇ, ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਵੀ ਰਿਪੋਰਟ ਕਰਾ ਕੇ ਆਵਾਂਗੇ ਤੇ ਜੋ ਬਣਦੀ ਕਾਰਵਾਈ ਆ, ਸਾਨੂੰ ਉਹਦਾ ਇਨਸਾਫ ਚਾਹੀਦਾ, ਠੀਕ ਹੈ। ਕੱਲ੍ਹ ਨੂੰ ਕਿਤੇ ਹੋਰ ਵੀ ਘੇਰ ਕੇ ਜਾਂ ਕੁਛ ਵੀ ਕੁੱਟਮਾਰ ਹੁੰਦੀ ਹੈ ਤਾਂ ਉਹਦੇ ਉਹ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦਾ ਨਾ। ਤਾਂ ਕਰਕੇ ਸਾਨੂੰ ਇਹ ਚਾਹੀਦਾ ਵੀ ਸਾਨੂੰ ਇਨਸਾਫ ਮਿਲੇ, ਜੇ ਨਹੀਂ ਮਿਲੂਗਾ ਜੀ ਅਸੀਂ ਹੜਤਾਲ ਕਰਾਂਗੇ ਇਸ ਚੀਜ਼ ਦੀ ਪੂਰੇ ਪੰਜਾਬ ਲੈਵਲ 'ਤੇ, ਠੀਕ ਹੈ ਜੀ।
ਮਨੀਰ ਮਸੀਹ।
ਐਜ਼ ਏ ਇਸ ਸਿਵਲ ਹਸਪੀਟਲ 'ਚ?
ਹੈਂ?
ਤੇ ਸਰ, ਇੱਕ ਹੰਗਾਮਾ ਹੋਇਆ, ਰੌਲਾ ਪਿਆ, ਕੀ ਮਾਮਲਾ ਕੀ ਹੈ?
ਹਾਂ, ਸਿਵਲ ਹਸਪਤਾਲ ਚੌਂਕੀ। ਹਾਂਜੀ, ਇਹ ਮਾਮਲਾ ਇਹ ਐਂਬੂਲੈਂਸ ਵਾਲਿਆਂ ਦੇ ਨਾਲ ਪਿਆ ਜੀ। ਇਹ ਮਰੀਜ਼ ਉਹਨਾਂ ਦਾ ਆਇਆ ਸੀ ਅਤੇ ਉਹਨਾਂ ਨੇ ਮੇਰਾ ਖਿਆਲ ਲੈ ਕੇ ਜਾਣਾ ਸੀ ਉਹਨਾਂ ਨੇ, ਅਤੇ ਪਤਾ ਨਹੀਂ ਉਹਨਾਂ ਦਾ, ਅਸੀਂ ਤਾਂ ਅੰਦਰ ਸੀ। ਉਹ ਤੋਂ ਬਾਅਦ ਉਹਨਾਂ ਨੇ ਕੋਈ ਹੱਥੋਂ ਪਾਈ ਹੋਈ ਆ ਉਹਨਾਂ ਦੇ ਨਾਲ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਡੇ ਕੋਲ ਕੰਪਲੇਨ ਆਈ ਆ ਕੋਈ ਉਹਨਾਂ ਦੀ ਮਾਰਕੁੱਟ ਦੀ?
ਕੰਪਲੇਂਟ ਉਹਨਾਂ ਦੀ ਆ ਗਈ। ਹਾਂ, ਕੰਪਲੇਂਟ ਆ ਗਈ।
ਤੇ ਇੱਥੇ ਹੁਣ ਬਣਦੀ ਕਾਰਵਾਈ ਕੀਤੀ ਜਾਵੇ।
ਹਾਂ, ਬਣਦੀ ਕਾਰਵਾਈ ਇੰਚਾਰਜ ਸਾਹਿਬ ਨੇ ਸਵੇਰੇ ਆ ਜਾਣਾ, ਬਣਦੀ ਕਾਰਵਾਈ ਕਰ ਦੇਣ।
ਠੀਕ।